ਜੇਕਰ ਤੁਸੀਂ ਵੀ ਇੱਕ YouTube channel ਨੂੰ ਤਿਆਰ ਕੀਤਾ ਹੈ ਤਾਂ ਵਿਊ ਨਹੀਂ ਆਉਂਦੇ, ਸਬਸਕ੍ਰਾਈਬਰ ਨਹੀਂ ਵੱਧਦੇ, ਤੇ ਇਹ ਵੀਡੀਓ ਤੁਹਾਡੇ ਲਈ ਹੈ। ਅੱਜ ਆਪਾਂ ਗੱਲ ਕਰਾਂਗੇ ਉਹ ਪੰਜ ਟਿਪਸ ਤੇ ਜਿਨ੍ਹਾਂ ਨੂੰ ਤੁਸੀਂ ਵਰਤ ਕੇ YouTube channel ਨੂੰ ਗਰੋ ਕਰ ਸਕਦੇ ਹੋ, ਉਹਦੀ ਰੀਚ ਨੂੰ ਵਧਾ ਸਕਦੇ ਹੋ। ਤਾਂ ਬਣੇ ਰਹੋ, ਵੀਡੀਓ ਨੂੰ ਪੂਰੀ ਦੇਖਿਓ। ਅੱਜ ਤੁਹਾਨੂੰ ਦੱਸਾਂਗੇ ਪੰਜ ਤਰੀਕੇ ਉਹ ਜਿਨ੍ਹਾਂ ਨੂੰ ਤੁਸੀਂ ਵਰਤ ਕੇ YouTube ਨੂੰ ਗਰੋ ਕਰ ਸਕਦੇ ਹੋ। ਸਭ ਤੋਂ ਪਹਿਲੀ ਗੱਲ ਆਉਂਦੀ ਹੈ ਨੀਚ। ਆਪਾਂ ਨੀਚ ਕਿਸ ਤਰ੍ਹਾਂ ਦੀ ਰੱਖੀਏ? ਨੀਚ ਕੀ ਹੈ? ਕਿਸੇ ਵੀ ਇੱਕ ਚੀਜ਼ ਤੇ ਆਪਾਂ ਵੀਡੀਓ ਤਿਆਰ ਕਰਨੀ ਆ, ਤੁਸੀਂ ਵੀਡੀਓ ਕਿਸ ਚੀਜ਼ ਦੀ ਬਣਾ ਰਹੇ ਹੋ, ਉਹ ਇੱਕ ਨੀਚ ਹੈ। ਜਿਵੇਂ ਤੁਸੀਂ ਕੋਈ ਬਲੌਗ ਵਗੈਰਾ ਬਣਾ ਸਕਦੇ ਹੋ, ਉਹ ਇੱਕ ਨੀਚ ਹੈ, ਉਸ ਤੇ ਬਲੌਗ ਹੀ ਤਿਆਰ ਕਰਨੇ ਆ। ਤੁਸੀਂ ਕੁਕਿੰਗ ਦਾ ਚੈਨਲ ਬਣਾਇਆ, ਉਸ ਤੇ ਕੁਕਿੰਗ ਦੀਆਂ ਹੀ ਵੀਡੀਓ ਵਗੈਰਾ ਪਾਉਣੀਆਂ ਨੇ, ਸਿਰਫ ਕੁਕਿੰਗ ਦੀਆਂ ਹੀ। ਇਹ ਨਾ ਹੋਵੇ ਤੁਸੀਂ ਕੁਕਿੰਗ ਦਾ ਚੈਨਲ ਬਣਾਇਆ, ਉਸ ਦੇ ਉੱਤੇ ਘਰ ਦਾ ਬਲੌਗ ਬਣਾ ਕੇ ਪਾਤਾ ਜਾਂ ਕੋਈ ਕਿਸੇ ਦਾ ਮੋਬਾਈਲ ਦੀ ਅਨਬਾਕਸਿੰਗ ਕਰਤੀ, ਉਹ ਵੀ ਉਸ ਤੇ ਪਾਤੀ। ਐਦਾਂ ਨਹੀਂ ਕਰਨਾ, ਕਿਉਂਕਿ ਐਦਾਂ ਕਰਨ ਦੇ ਨਾਲ ਕੀ ਹੁੰਦਾ ਕਿ ਤੁਹਾਡੇ YouTube algorithm ਨੂੰ ਤੁਹਾਡਾ ਪਤਾ ਹੀ ਨਹੀਂ ਚੱਲਣਾ, ਨਾ ਤੁਹਾਡੀ ਆਡੀਅੰਸ ਨੂੰ ਵੀ ਇਹ ਕਿਸ ਤਰ੍ਹਾਂ ਦੀ ਵੀਡੀਓ ਸਾਨੂੰ ਦੇ ਰਿਹਾ, ਫਿਰ ਤੁਹਾਡੇ ਵਿਊ ਨਹੀਂ ਆਉਣੇ, ਘੱਟ ਹੋਣਗੇ। ਤਾਂ ਇਹ ਸਭ ਤੋਂ ਪਹਿਲੀ ਗੱਲ ਇਹ ਹੈ, ਤੁਸੀਂ ਇੱਕ ਨੀਚ ਤੇ ਕੰਮ ਕਰਨਾ, ਇੱਕ ਕੰਟੈਂਟ ਲੈਣਾ, ਉਸ ਦੇ ਉੱਪਰ ਲਗਾਤਾਰ ਮਿਹਨਤ ਕਰਕੇ ਫੋਕਸ ਦੇ ਨਾਲ ਉਸ ਦੇ ਉੱਤੇ ਵੀਡੀਓ ਪਾਓ। YouTube ਖੁਦ ਤੁਹਾਡੀ ਵੀਡੀਓ ਨੂੰ ਸ਼ੇਅਰ ਕਰੇਗਾ। ਨੰਬਰ ਦੋ ਤੇ ਟਾਈਟਲ ਤੇ ਥੰਬਨੇਲ, ਇਹ ਦੂਜੀਆਂ ਚੀਜ਼ਾਂ ਪ੍ਰਭਾਵਸ਼ਾਲੀ ਬਣਾਉਣੀਆਂ ਚਾਹੀਦੀਆਂ। ਟਾਈਟਲ ਤੁਹਾਡਾ ਕੈਚੀ ਹੋਣਾ ਚਾਹੀਦਾ, ਪੜ੍ਹਦੇ ਸਾਰ ਲੋਕ ਜਿਹੜੇ ਵੀ ਪੜ੍ਹਨ ਉਸ ਨੂੰ ਇੱਕਦਮ ਕੈਚ ਕਰ ਲਵੇ। ਤੇ ਟਾਈਟਲ ਥੰਬਨੇਲ ਤੁਹਾਡਾ ਹੋਣਾ ਚਾਹੀਦਾ ਜਿਹੜਾ ਇੱਕ ਵਾਰੀ ਪੜ੍ਹੇ ਉਹ ਕਲਿੱਕ ਕਰਨ ਤੇ ਮਜਬੂਰ ਹੋ ਜੇ। ਤੁਸੀਂ ਵੀਡੀਓ ਬਣਾਈ, ਟਾਈਟਲ ਤੁਸੀਂ ਲਿਖਣਾ ਜਿਵੇਂ ਇੱਕ ਵੀਡੀਓ ਦੇ ਵਿੱਚ ਇੱਕ ਲੱਖ ਵਿਊਜ਼ ਜਾਂ ਫਿਰ ਪੰਜ ਮਿਸਟੇਕ ਜਿਹੜੀਆਂ ਲੋਕ ਨਵੇਂ ਯੂਟਿਊਬਰ ਕਰਦੇ ਨੇ, ਇਸ ਤਰ੍ਹਾਂ ਦਾ ਤੁਸੀਂ ਕੋਈ ਥੰਬਨੇਲ ਤੇ ਕੋਈ ਬਣਾਉਣਾ ਜਿਹਦੇ ਨਾਲ ਕਿ ਤੁਹਾਡੀ ਲੋਕ ਵੀਡੀਓ ਤੇ ਕਲਿੱਕ ਕਰਨਗੇ ਤੇ ਤੁਹਾਡੇ ਜ਼ਿਆਦਾ ਵਿਊ। ਤੀਸਰਾ ਪੁਆਇੰਟ ਆਉਂਦਾ ਹੈ ਸ਼ੂਟਿੰਗ। ਤੁਸੀਂ ਹਰ ਰੋਜ਼ ਦੀਆਂ ਪੰਜ ਵੀਡੀਓ ਪਾਉਣ ਦੀ ਬਜਾਏ ਸਿਰਫ ਦੋ ਵੀਡੀਓ ਪਾਓ ਹਫ਼ਤੇ ਦੀਆਂ, ਸਾਫ਼ ਕੁਆਲਿਟੀ ਦੇ ਵਿੱਚ, ਸਾਫ਼ ਆਵਾਜ਼ ਦੇ ਵਿੱਚ ਰਿਕਾਰਡ ਕਰਕੇ, ਸਾਫ਼ ਸੁਥਰੀ ਜਗ੍ਹਾ ਤੇ ਬੈਕਗ੍ਰਾਉਂਡ ਦੇਖ ਕੇ, ਸਹੀ ਤਰੀਕੇ ਦੇ ਨਾਲ ਸਹੀ ਕੰਟੈਂਟ ਬਣਾ ਕੇ, ਸ਼ੂਟਿੰਗ ਸਹੀ ਤਰੀਕੇ ਨਾਲ ਕਰਕੇ ਦੋ ਵੀਡੀਓ ਪਾਓ, ਤੁਹਾਡਾ ਚੈਨਲ ਆਪਣੇ ਆਪ ਗਰੋਥ ਤੇ ਚੱਲ ਪਵੇਗਾ। ਚੌਥਾ ਕੰਮ ਆਉਂਦਾ ਐਡੀਟਿੰਗ। ਵੀਡੀਓ ਬਣਾਉਣ ਤੋਂ ਬਾਅਦ ਵੀਡੀਓ ਦੀ ਐਡੀਟਿੰਗ ਕਰਨੀ ਬਹੁਤ ਜ਼ਰੂਰੀ ਹੈ। ਇਸ ਨਾਲ ਵੀਡੀਓ ਨੂੰ ਪ੍ਰਭਾਵਸ਼ਾਲੀ ਬਣਾ ਸਕਦੇ ਹੋ। ਐਡੀਟਿੰਗ ਜ਼ਰੂਰੀ ਨਹੀਂ ਆਪਾਂ ਲੈਪਟਾਪ ਜਾਂ ਪੀਸੀ ਤੇ ਹੀ ਕਰਨੀ ਆ, ਅੱਜ ਕੱਲ੍ਹ ਤਾਂ ਮੋਬਾਈਲ ਤੇ ਬਹੁਤ ਵਧੀਆ ਐਪ ਆ ਚੁੱਕੇ, ਜਿਵੇਂ ਵੀ ਐਨ ਐਪ ਹੋ ਗਿਆ, ਕਾਈਨ ਮਾਸਟਰ ਹੋ ਗਿਆ, ਜਾਂ ਹੋਰ ਵੀ ਬਥੇਰੇ ਸਾਰੇ ਐਪ ਆ, ਤੁਸੀਂ ਦੇਖ ਸਕਦੇ ਹੋ। ਜਿਵੇਂ ਜਿਵੇਂ ਥੰਬਨੇਲ ਬਣਾਉਣਾ, ਤੁਸੀਂ ਪਿਕਸਲ ਲੈਬ 'ਚ ਵਧੀਆ ਬਣਾ ਸਕਦੇ ਹੋ। ਪੰਜਵਾਂ ਪੁਆਇੰਟ ਹੈ ਸ਼ਾਰਟ। ਅੱਜ ਦੇ ਟਾਈਮ 'ਚ ਸ਼ਾਰਟ ਇੱਕ ਵਧੀਆ ਪਾਵਰਫੁਲ ਟੂਲ ਹੈ। ਤੁਸੀਂ ਲੌਂਗ ਵੀਡੀਓ ਦੇ ਨਾਲ ਨਾਲ ਸ਼ਾਰਟ ਵੀਡੀਓ ਵੀ ਜ਼ਰੂਰ ਪਾਓ। ਇਹਦੇ ਨਾਲ ਕੀ ਹੁੰਦਾ ਕਿ ਤੁਹਾਡੇ ਨਵੇਂ ਸਬਸਕ੍ਰਾਈਬਰ ਥੋੜੇ ਹੁੰਦੇ ਆ ਤੇ ਵੀਡੀਓ ਸ਼ਾਰਟ ਰਾਹੀਂ ਜਿਹੜੀ ਉਹ ਵਾਇਰਲ ਜ਼ਿਆਦਾ ਹੁੰਦੀ ਹੈ। ਸ਼ਾਰਟ ਨੇ ਹੀ ਤੁਹਾਡੇ ਸਬਸਕ੍ਰਾਈਬਰ ਲੈ ਕੇ ਆਉਣੇ ਆ ਤੇ ਲੌਂਗ ਵੀਡੀਓ ਨੂੰ ਉਸ ਨੂੰ ਪਕੜ ਕੇ ਰੱਖ। ਜੇਕਰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਮੈਂਟ 'ਚ ਜ਼ਰੂਰ ਦੱਸਿਓ ਵੀ ਸਾਡੀ ਵੀਡੀਓ ਕਿੱਦਾਂ ਬਣੀ ਤੇ ਕਿੱਦਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਈਏ। ਤੇ ਨਾਲ ਹੀ ਕਰਦੇ ਹਾਂ ਧੰਨਵਾਦ।